ਡੇਰਾ ਸੱਚਾ ਸੌਦਾ ਰੂਹਾਨੀ ਸਥਾਪਨਾ ਮਹੀਨੇ ਸੰਬੰਧੀ 14 ਅਪ੍ਰੈਲ ਯਾਨੀ ਭਲਕੇ ਐਤਵਾਰ ਨੂੰ ਪਵਿੱਤਰ ਭੰਡਾਰੇ ਦਾ ਪ੍ਰੋਗਰਾਮ MSG Dera Sacha Sauda ਅਤੇ ਮਾਨਵਤਾ ਭਲਾਈ ਕੇਂਦਰ ਸ਼ਾਹ ਸਤਨਾਮ ਜੀ ਰੂਹਾਨੀ ਧਾਮ ਰਾਜਗੜ੍ਹ ਸਲਾਬਤਪੁਰਾ Punjab ਅਤੇ MSG Dera Sacha Sauda ਅਤੇ ਮਾਨਵਤਾ ਭਲਾਈ ਕੇਂਦਰ ਸ਼ਾਹ ਸਤਨਾਮ ਜੀ ਸੱਚਖੰਡ ਧਾਮ ਚਚਈਆ ਨਗਰੀ ਜ਼ਿਲ੍ਹਾ ਕਾਂਗੜਾ Himachal Pradesh ਵਿੱਚ ਕੀਤਾ ਜਾ ਰਿਹਾ ਹੈ। ਪਵਿੱਤਰ ਭੰਡਾਰੇ ਦਾ ਸਮਾਂ ਸਵੇਰੇ 11 ਵਜੇ ਤੋਂ ਦੁਪਹਿਰ 1 ਵਜੇ ਤੱਕ ਰਹੇਗਾ। ਭੰਡਾਰੇ ਸੰਬੰਧੀ ਸਾਧ ਸੰਗਤ ਦੇ ਵਿੱਚ ਦੋਨੋਂ ਸੂਬਿਆਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਡੇਰਾ ਸੱਚਾ ਸੌਦਾ ਦੇ ਸੰਸਥਾਪਕ ਬੇਪਰਵਾਹ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਨੇ 29 ਅਪ੍ਰੈਲ ਸਨ 1948 ਵਿੱਚ ਡੇਰਾ ਸੱਚਾ ਸੌਦਾ ਦੀ ਸ਼ੁਭ ਸਥਾਪਨਾ ਕੀਤੀ ਸੀ। ਪੂਜਨਿਕ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ, ਪੂਜਨਿਕ ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਅਤੇ ਪੂਜਨਿਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ ਪਵਿੱਤਰ ਰਹਿਨੁਮਾਈ ਵਿੱਚ ਰੂਹਾਨੀਅਤ ਨਾਲ ਜੁੜ ਕੇ ਕਰੋੜਾਂ ਲੋਕਾਂ ਨੇ ਨਸ਼ੇ ਅਤੇ ਬੁਰਾਈਆਂ ਛੱਡੀਆਂ ਅਤੇ ਖੁਸ਼ਹਾਲ ਜੀਵਨ ਜੀ ਰਹੇ ਹਨ। ਵੱਡੀ ਖਬਰ ਅਸੀਂ ਡੇਰਾ ਸ਼ਰਧਾਲੂਆਂ ਦੇ ਲਈ, ਖਾਸ ਕਰ Punjab ਅਤੇ Himachal Pradesh ਦੇ ਸ਼ਰਧਾਲੂਆਂ ਦੇ ਲਈ ਅਸੀਂ ਦੱਸ ਰਹੇ ਹਾਂ, ਜਿੱਥੇ ਕਿ ਭਲਕੇ 14 ਅਪ੍ਰੈਲ ਨੂੰ ਵੱਡੇ ਪੱਧਰ ਤੇ Himachal Pradesh ਦੀ ਪੂਰੇ ਸੂਬੇ ਦੀ ਸਾਧ ਸੰਗਤ ਚਚਈਆ ਨਗਰੀ ਪਾਲਮਪੁਰ ਦੇ ਨਜ਼ਦੀਕ ਜੋ ਆਸ਼ਰਮ ਹੈ ਸ਼ਾਹ ਸਤਨਾਮ ਜੀ ਸੱਚਖੰਡ ਧਾਮ ਚਚਈਆ ਨਗਰੀ, ਉੱਥੇ ਆਸ਼ਰਮ ਦੇ ਵਿੱਚ ਸਾਧ ਸੰਗਤ ਵੱਡੇ ਪੱਧਰ ਤੇ ਇਕੱਠਾ ਹੋ ਕੇ ਪਵਿੱਤਰ MSG ਸਥਾਪਨਾ ਦਿਵਸ ਦਾ ਭੰਡਾਰਾ ਮਨਾਉਣ ਜਾ ਰਹੀ ਹੈ। ਗੱਲ ਕਰੀਏ Punjab ਦੀ ਤਾਂ ਸਮੁੱਚੇ Punjab ਦੀ ਸਾਧ ਸੰਗਤ ਡੇਰਾ ਰਾਜਗੜ੍ਹ ਸਲਾਬਤਪੁਰਾ ਧਾਮ ਦੇ ਵਿੱਚ ਮਾਨਵਤਾ ਭਲਾਈ ਦੇ ਕਾਰਜ ਕਰਕੇ ਸਮੁੱਚੇ Punjab ਅਤੇ Himachal Pradesh ਦੀ ਸਾਧ ਸੰਗਤ ਆਪਣੇ ਆਪਣੇ ਸੂਬਿਆਂ ਦੇ ਵਿੱਚ ਪਵਿੱਤਰ ਸਥਾਪਨਾ ਦਿਵਸ ਦਾ ਭੰਡਾਰਾ ਮਨਾ ਰਹੀ ਹੈ। ਦੱਸ ਦਈਏ ਕਿ ਇਸ ਮੌਕੇ 162 ਮਾਨਵਤਾ ਭਲਾਈ ਦੇ ਕਾਰਜ ਜੋ ਪੂਜਨੀਕ ਗੁਰੂ ਜੀ ਵੱਲੋਂ ਦੱਸੇ ਗਏ ਹਨ, ਉਸ ਤੇ ਵੀ ਸਾਧ ਸੰਗਤ ਵੱਲੋਂ ਅਮਲ ਕੀਤਾ ਜਾਏਗਾ, ਉਸ ਨੂੰ ਗਤੀ ਦਿੱਤੀ ਜਾਏਗੀ। ਹਾਲਾਂਕਿ ਫਸਲੀ ਸੀਜ਼ਨ ਚੱਲ ਰਿਹਾ, ਲੇਕਿਨ ਜਿਸ ਤਰੀਕੇ ਦਾ ਮੈਸੇਜ ਸਾਧ ਸੰਗਤ ਦੇ ਵਿੱਚ ਦੋਨੋਂ ਸੂਬਿਆਂ ਦੇ ਵਿੱਚ ਪਹੁੰਚਿਆ ਤਾਂ ਸਾਧ ਸੰਗਤ ਦੀ ਕੋਈ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ। ਤਾਂ ਕੱਲ ਦੋਨੋਂ ਸੂਬਿਆਂ ਦੇ ਵਿੱਚ Punjab ਅਤੇ Himachal Pradesh ਦੇ ਵਿੱਚ ਸਾਧ ਸੰਗਤ ਦਾ ਵੱਡਾ ਇਕੱਠ ਦੇਖਣ ਨੂੰ ਮਿਲੇਗਾ। ਰਾਮ ਨਾਮ ਦੀ ਗਾਥਾ ਗਾਈ ਜਾਏਗੀ ਅਤੇ ਇਸ ਦੇ ਨਾਲ ਹੀ ਮਾਨਵਤਾ ਭਲਾਈ ਦੇ ਕਾਰਜ ਵੀ ਕੀਤੇ ਜਾਣਗੇ।